ਤਾਂ ਪੰਜਾਬ ਪੁਲਿਸ ਨੂੰ 410 ਨਵੀਆਂ ਗੱਡੀਆਂ ਜਿਹੜੀਆਂ ਹਨ ਉਹ ਬੇੜੇ ਦੇ ਵਿੱਚ ਸ਼ਾਮਲ ਹੋਣ ਜਾ ਰਹੀਆਂ।
ਆਪ ਜੀ ਦਾ ਸਵਾਗਤ ਹੈ, ਜੀ ਆਇਆਂ ਨੂੰ। ਅੱਜ ਨਸੀਬਾਂ ਤੇ ਆਪਣੀਆਂ ਜ਼ਰੂਰ ਆ ਗਿਆ ਹੈ।
ਤਸਵੀਰ ਤੁਸੀਂ ਦੇਖ ਲਓ ਕਿ ਮੁੱਖ ਮੰਤਰੀ ਪੰਜਾਬ ਵੱਲੋਂ ਹਰੀ ਝੰਡੀ ਦਿਖਾਈ ਜਾ ਰਹੀ ਹੈ 410 ਗੱਡੀਆਂ ਨੂੰ।
ਇਮਤਿਹਾਨ ਨਹੀਂ ਕੋਈ ਖੁਸ਼ੀ ਆ ਗਿਆ ਹੈ। ਹਰ ਇੱਕ ਦੇ ਚਿਹਰੇ ਤੇ ਨੂਰ ਆ ਗਿਆ, ਹਰ ਇੱਕ ਦੇ ਚਿਹਰੇ ਤੇ ਨੂਰ ਆ ਗਿਆ।
ਇਹ 410 ਗੱਡੀਆਂ ਦੀ ਗੱਲ ਕਰੀਏ ਤਾਂ ਇਹ ਥਾਣਿਆਂ ਦੇ ਵਿੱਚ ਪਹੁੰਚਣਗੀਆਂ, SHOs ਕੋਲ ਇਹ ਗੱਡੀਆਂ ਰਹਿਣਗੀਆਂ।
ਖੁਸ਼ ਆਮਦੀਦ।
ਮਕਸਦ ਇਹੀ ਹੈ ਕਿ ਜਿਹੜੇ SHOs ਹਨ, ਜਿਹੜੇ ਧਰਾਤਲ ਤੇ ਕੰਮ ਕਰਦੇ ਹਨ, ਉਹਨਾਂ ਕੋਲ ਜੇ ਗੱਡੀਆਂ ਹੋਣਗੀਆਂ, ਰਿਸਪੌਂਸ ਰੇਟ ਜਿਹੜਾ ਆ ਕੁਇਕ ਹੋਏਗਾ ਉਹਨਾਂ ਦਾ, ਕਿ ਕਿਸੇ ਵੀ ਥਾਂ ਤੇ ਪਹੁੰਚਣਾ ਹੈ ਜਲਦ ਤੋਂ ਪਹੁੰਚ ਸਕਣਗੇ।
ਮੌਕੇ ਤੇ ਪਲ ਮਾਨਯੋਗ ਡੀਸੀ ਪੰਜਾਬ ਜੀ ਸਮੁੱਚੀ ਪੰਜਾਬ ਪੁਲਿਸ ਵੱਲੋਂ ਧੰਨਵਾਦ ਕਰਦੇ ਹਾਂ ਮਾਨਯੋਗ ਸੀਐਮ ਸਾਹਿਬ ਦਾ।
ਕਿਉਂਕਿ ਅਕਸਰ ਇਹ ਗੱਲਾਂ ਰਹਿੰਦੀਆਂ ਸਨ, ਪਹਿਲਾਂ ਸੜਕ ਸੁਰੱਖਿਆ ਫੋਰਸ ਜਿਹੜੀ ਹੈ ਉਹ ਬਣਾਈ ਗਈ, ਉਸ ਦਾ ਵੀ ਇਹ ਮਕਸਦ ਸੀ ਕਿ ਜਿਹੜੇ ਸੜਕ ਦੇ ਉੱਪਰ ਕੋਈ ਹਾਦਸੇ ਹੋ ਜਾਂਦੇ ਹਨ ਉਸ ਨੂੰ ਕਿਸ ਤਰੀਕੇ ਨਾਲ ਰੋਕਿਆ ਜਾਵੇ, ਉਸ ਦੇ ਵਿੱਚ ਕਮੀ ਲਿਆਂਦੀ ਜਾ ਸਕੇ ਤੇ ਨਾਲ ਹੀ ਜਿਹੜਾ ਪੰਜਾਬ ਪੁਲਿਸ ਦਾ ਬੋਝ ਹੈ ਥਾਣਿਆਂ ਦੇ ਵਿੱਚ ਉਸ ਨੂੰ ਘਟਾਇਆ ਜਾ ਸਕੇ।
ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਅਤੇ ਦੂਰਦਰਸ਼ੀ ਸੋਚ ਸਦਕਾ ਨਾਗਰਿਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਆਧੁਨਿਕ ਟੈਕਨੋਲੋਜੀ ਵਾਲੀਆਂ 410 ਗੱਡੀਆਂ ਅੱਜ ਪੰਜਾਬ ਪੁਲਿਸ ਵਿੱਚ ਸ਼ਾਮਲ ਕੀਤੀਆਂ ਜਾ ਰਹੀਆਂ ਨੇ।
ਤਾਂ ਉਸ ਦੇ ਤਰਜ਼ ਤੇ ਇਹ ਹੁਣ 410 ਗੱਡੀਆਂ ਜਿਹੜੀਆਂ ਹਨ ਉਹਨਾਂ ਨੂੰ ਵੀ ਪੰਜਾਬ ਪੁਲਿਸ ਨੂੰ ਦਿੱਤਾ ਗਿਆ ਆ। ਥਾਣਿਆਂ ਦੇ ਵਿੱਚ ਸਪੈਸ਼ਲ ਗੱਡੀਆਂ ਜਾਣਗੀਆਂ ਤੇ ਜ਼ਾਹਿਰ ਜਿਹੀ ਗੱਲ, ਜਦੋਂ ਰਿਸਪੌਂਸ ਕੁਇਕ ਹੋ ਜਾਂਦਾ ਹੈ, ਕਿਸੇ ਦੇ ਕੋਈ ਕ੍ਰਾਈਮ ਕਿਤੇ ਹੁੰਦਾ ਹੈ, ਉੱਥੇ ਪਹੁੰਚਣਾ ਆ ਜਾਂ ਕਿਸੇ ਵੀ ਤਰੀਕੇ ਦੀ ਕੋਈ ਕਾਰਵਾਈ ਪਾਣੀ ਆ, ਤਾਂ ਬਹੁਤ ਜ਼ਰੂਰੀ ਹੈ ਕਿ ਪੁਲਿਸ ਮੌਕੇ ਤੇ ਜਲਦ ਪਹੁੰਚ ਸਕੇ। ਤੇ ਮੁੱਖ ਮੰਤਰੀ ਪੰਜਾਬ ਵੱਲੋਂ ਵੀ ਸਪੀਚ ਦੇ ਵਿੱਚ ਕਿਹਾ ਗਿਆ ਹੈ ਕਿ ਇਹ ਤੁਹਾਨੂੰ ਐਫੀਸ਼ੀਐਂਟ ਬਣਾਉਣਗੀਆਂ ਕਿ ਤੁਸੀਂ ਮੌਕੇ ਤੇ ਜਲਦ ਪਹੁੰਚ ਪਾਓ। ਤੇ ਨਾਲ ਹੀ ਮੁੱਖ ਮੰਤਰੀ ਵੱਲੋਂ ਇਹ ਵੀ ਕਿਹਾ ਗਿਆ ਕਿ ਅਸੀਂ ਟ੍ਰੇਨਿੰਗ ਦੇ ਰਹੇ ਹਾਂ ਕਿ ਪੁਲਿਸ ਕਿਸ ਤਰੀਕੇ ਨਾਲ ਆਪਣੇ ਕੰਮ ਨੂੰ ਹੋਰ ਵਧੀਆ ਕਰ ਸਕਦੀ ਹੈ, ਉਹਨਾਂ ਨੂੰ ਇਕਵਿਪਮੈਂਟਸ ਦੇ ਰਹੇ ਹਾਂ। ਕੰਮ ਤਾਂ ਹੀ ਸੌਖੇ ਹੋਣਗੇ ਜਦੋਂ ਸਹੂਲਤ ਮਿਲੇਗੀ ਪੰਜਾਬ ਪੁਲਿਸ ਨੂੰ। ਤਾਂ ਉਸੇ ਤਰਜ਼ 'ਤੇ ਇਹ ਗੱਡੀਆਂ ਜਿਹੜੀਆਂ ਹਨ ਫਿਲਹਾਲ ਹੁਣ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ, ਅਲੱਗ-ਅਲੱਗ ਥਾਣਿਆਂ ਦੇ ਵਿੱਚ ਪਹੁੰਚਾਈਆਂ ਗਈਆਂ ਹਨ। ਇਸ ਤੋਂ ਬਾਅਦ ਇਹ ਵੀ ਕਿਹਾ ਗਿਆ ਕਿ ਹੋਰ ਗੱਡੀਆਂ ਜਿਹੜੀਆਂ ਹਨ ਉਹ ਜਲਦ ਹੀ ਬੇੜੇ ਦੇ ਵਿੱਚ ਸ਼ਾਮਲ ਕੀਤੀਆਂ ਜਾਣਗੀਆਂ, ਜੋ SHO ਤੋਂ ਉੱਪਰ ਦੇ ਅਫਸਰ ਹਨ, DSP, SP, ਉਹਨਾਂ ਵਾਸਤੇ ਜਿਹੜੀਆਂ ਹਨ ਉਹ ਰੱਖੀਆਂ ਜਾਣਗੀਆਂ। ਤਾਂ ਇਹ ਤਮਾਮ ਜਿਹੜੀ ਗੱਲ ਕਰੀਏ ਤਾਂ ਮਕਸਦ ਇਹ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਆ ਉਹ ਪੰਜਾਬ ਪੁਲਿਸ ਨੂੰ ਜ਼ਿਆਦਾ ਤੋਂ ਜ਼ਿਆਦਾ ਐਫੀਸ਼ੀਐਂਟ ਬਣਾਉਣਾ ਆ। ਫਿਲਹਾਲ ਇਹ ਗੱਡੀਆਂ ਰਵਾਨਾ ਕਰ ਦਿੱਤੀਆਂ ਗਈਆਂ ਹਨ ਤੇ ਹੁਣ ਇਹ ਪੰਜਾਬ ਦੇ ਅਲੱਗ-ਅਲੱਗ ਥਾਣਿਆਂ ਦੇ ਵਿੱਚ ਜਾਣਗੀਆਂ ਤੇ ਮਕਸਦ ਇਹੀ ਹੈ ਇਹਨਾਂ ਗੱਡੀਆਂ ਨੂੰ ਦੇਣ ਦਾ। ਇਹ ਵੀ ਜਾਣਕਾਰੀ ਦੇ ਦਈਏ ਕਿ ਸ਼ਾਇਦ ਇਹ ਪਹਿਲੀ ਵਾਰੀ ਹੋਇਆ ਕਿ ਇੰਨੀਆਂ ਵੱਡੀ ਲੈਵਲ ਤੇ ਗੱਡੀਆਂ ਜਿਹੜੀਆਂ ਹਨ ਉਹ ਪੰਜਾਬ ਪੁਲਿਸ ਨੂੰ ਦਿੱਤੀਆਂ ਗਈਆਂ ਹਨ। ਇਸ ਤੋਂ ਇਲਾਵਾ 181 ਮਹਿਲਾਵਾਂ ਵਾਸਤੇ ਵੀ, ਮਹਿਲਾਵਾਂ ਦੀ ਸੁਰੱਖਿਆ ਵਾਸਤੇ ਵੀ ਅਲੱਗ ਤੋਂ ਗੱਡੀਆਂ ਜਿਹੜੀਆਂ ਹਨ, EV vehicle ਜਿਹੜੀਆਂ ਹਨ, ਉਹ ਵੀ ਅੱਜ ਰਵਾਨਾ ਕੀਤੀਆਂ ਗਈਆਂ ਹਨ। ਕੈਮਰਾਮੈਨ ਹਰਜਿੰਦਰ ਨਾਲ ਨਵੀਨ ਸੇਠੀ, ਪੰਜਾਬ ਕੇਸਰੀ, jagbani.